ਨਮਸਕਾਰ ਜੀ, ਫਾਜ਼ਿਲਕਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ੍ਰੀ ਅਕਾਲ। ਹੋਰ ਤੁਸੀਂ ਸਾਰੇ ਠੀਕ ਹੋਗੇ, ਚੜ੍ਹਦੀ ਕਲਾ ਚ ਹੋਗੇ। ਜਿਵੇਂ ਕਿ ਪਤਾ ਚੱਲਿਆ ਹੈ, ਅੱਜ ਫਿਰ ਪਾਣੀ ਦਾ ਪੱਧਰ ਜਿਹੜਾ ਉਹ ਪਿੱਛੇ ਸਰਹੱਦੀ ਖੇਤਰ ਵਿੱਚ ਵੱਧ ਚੁੱਕਿਆ ਹੈ ਤੇ ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਸਾਡੀ ਡਿਊਟੀ ਉਵੇਂ ਹੀ ਚੱਲੇਗੀ, ਚਾਹੇ ਕਿਸੇ ਨੂੰ ਰਾਸ਼ਨ ਦੇਣਾ ਹੋਵੇ, ਚਾਹੇ ਹਰਾ ਚਾਰਾ ਦੇਣਾ ਹੋਵੇ। ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਨੰਬਰ ਸਾਡਾ, ਜਿੱਥੇ ਅਸੀਂ ਪਹੁੰਚ ਕਰ ਚੁੱਕੇ ਹਾਂ ਉੱਥੇ ਪਹੁੰਚ ਕਰਦੇ ਹਾਂ। ਜਿਹੜਾ ਕੋਈ ਰਹਿ ਗਿਆ ਤਾਂ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਸਾਡਾ ਨੰਬਰ ਹੈ, ਸਾਡੇ ਕੋਲ ਕੰਸਰਨ ਕਰ ਸਕਦੇ ਹੋ। ਬੜੀ ਖੁਸ਼ੀ ਹੋਈ ਜਦੋਂ ਕਿ ਕਹਿੰਦੇ ਨਾ ਕੀ ਕਮਾਇਆ ਤੁਸੀਂ, ਅਸੀਂ ਇਹ ਕਮਾਇਆ। ਕੱਲ੍ਹ ਛੋਟਾ ਜਿਹਾ ਇੰਸੀਡੈਂਟ ਮੇਰੇ ਨਾਲ ਹੋਇਆ ਕਿ ਮੈਨੂੰ ਪਤਾ ਨਹੀਂ ਚੱਲਿਆ, ਮੇਰਾ ਪੈਰ ਸਲਿੱਪ ਕਰਕੇ ਪਾਣੀ 'ਚ ਚਲਾ ਗਿਆ ਤੇ ਥੋੜ੍ਹਾ ਜਿਹਾ ਪੈਰ ਤੇ ਮਾਮੂਲੀ ਜਿਹੀ ਚੋਟ ਆ ਗਈ ਤੇ ਮੈਂ ਇੰਜੈਕਸ਼ਨ ਲਗਵਾ ਲਿਆ। ਤੇ ਮੈਨੂੰ ਹਜ਼ਾਰਾਂ ਫੋਨ ਸਾਡੇ ਸਰਹੱਦੀ ਖੇਤਰ ਦੇ ਲੋਕਾਂ ਦਾ ਤੇ ਸਾਡੇ ਸ਼ਹਿਰ ਵਿੱਚੋਂ, ਫੇਸਬੁੱਕ ਤੇ ਹਰੇਕ ਜਗ੍ਹਾ ਤੋਂ ਮੈਨੂੰ ਬਹੁਤ ਮੈਸੇਜ ਆਏ ਕਿ ਤੁਸੀਂ ਠੀਕ ਹੋ, ਤੇ ਅੱਜ ਪਤਾ ਚੱਲਦਾ ਅਸੀਂ ਕੀ ਕਮਾਇਆ ਹੈ। ਇਹ ਤਾਂ ਮਾਮੂਲੀ ਜਿਹੀ ਚੋਟ ਹੈ ਤੇ ਸਾਡੇ ਜਿਹੜੇ ਲੋਕ ਆਪਣੇ ਜੋ ਇੰਨੀ ਮੁਸੀਬਤ ਝੱਲਦੇ ਪਏ ਨੇ, ਉਹਨਾਂ ਅੱਗੇ ਇਹ ਚੋਟ ਕੁਛ ਵੀ ਨਹੀਂ ਹੈ। ਸਾਡੀ ਮਿਹਨਤ ਉਵੇਂ ਹੀ ਜਾਰੀ ਰਹੇਗੀ, ਅਸੀਂ ਤੁਹਾਡੇ ਸੁੱਖ ਦੁੱਖ 'ਚ ਉਵੇਂ ਹੀ ਨਾਲ ਖੜ੍ਹੇ ਹਾਂ। ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਕਿਸੇ ਦਾ ਦੁੱਖ 'ਚ ਹਾਲ ਚਾਲ ਪੁੱਛਦਾ ਹੈ। ਕਹਿੰਦੇ ਨੇ ਦੁੱਖ ਵੰਡਾਇਆ ਦੁੱਖ ਘਟਦਾ ਹੈ, ਸੁੱਖ ਵੰਡਾਇਆ ਸੁੱਖ ਵੱਧਦਾ ਹੈ। ਤੇ ਜਦੋਂ ਬਹੁਤ ਖੁਸ਼ੀ ਹੋਈ, ਕਾਫੀ ਲੋਕਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਕੀ ਹੋਇਆ ਤੁਹਾਡੇ ਨਾਲ, ਤੁਸੀਂ ਡਿੱਗੇ, ਕਿਵੇਂ ਡਿੱਗੇ? ਤੇ ਮੈਨੂੰ ਬਹੁਤ ਖੁਸ਼ੀ ਹੋਈ ਜੇ ਲੋਕਾਂ ਨੇ ਮੇਰਾ ਹਾਲ ਚਾਲ ਪੁੱਛਿਆ। ਮੈਂ ਤੁਹਾਨੂੰ ਦੱਸਦਾ, ਮੈਂ ਬਿਲਕੁਲ ਤੰਦਰੁਸਤ ਹਾਂ, ਬਿਲਕੁਲ ਠੀਕ ਹਾਂ। ਮੈਂ ਇੰਜੈਕਸ਼ਨ ਲਗਵਾ ਲਿਆ ਇੱਕ ਵਾਰੀ, ਆਹ ਮਾਮੂਲੀ ਜਿਹੀ ਮੇਰੇ ਅਹ, ਪੈਰ ਤੇ ਚੋਟ ਆਈ ਸੀ। ਹਾਂ, ਹੁਣ ਮੈਂ ਬਿਲਕੁਲ ਓਕੇ ਹਾਂ। ਐਵੇਂ ਹੀ ਤੁਹਾਡੇ ਨਾਲ ਤੁਹਾਡੀ ਸੇਵਾ 'ਚ ਹਾਜ਼ਰ ਰਹਾਂਗੇ। ਹਰੇਕ ਪਾਸੋਂ, ਚਾਹੇ ਉਹ ਮੈਨੂੰ ਹੈ, ਚਾਹੇ ਸਾਡੀ ਟੀਮ ਨੂੰ ਹੈ, ਚਾਹੇ ਪੂਜਾ ਮੈਡਮ ਨੂੰ ਹੈ, ਹਰੇਕ ਨੂੰ ਬਹੁਤ ਫੋਨ ਆਏ ਕਿ ਕੱਲ੍ਹ ਕੀ ਹੋਇਆ, ਕਿਵੇਂ ਡਿੱਗੇ, ਠੀਕ ਤਾਂ ਹੋ, ਆਰਾਮ ਕਰ ਲਓ। ਪਰ ਕੋਈ ਗੱਲ ਨਹੀਂ, ਸਾਡੇ ਭਰਾ ਜਿਹੜੇ ਸਰਹੱਦੀ ਖੇਤਰ 'ਚ ਜਾਂ ਹੋਰ ਕੋਈ ਭਰਾ ਜਿਨ੍ਹਾਂ ਨੂੰ ਸਾਡੇ ਅ, ਲੋੜ ਹੈ, ਆਫਿਸ ਵਿੱਚ ਸਿਗਨੇਚਰ ਦੀ ਲੋੜ ਹੈ ਜਾਂ ਕਿਸੇ ਹੋਰ ਕੰਮ ਦੀ ਲੋੜ ਹੈ, ਸਾਡੀ ਲੋੜ ਹੈ ਕਿਧਰੇ ਜਾਣ ਦੀ, ਨਾਲ ਦੀ ਕੰਮ ਦੀ, ਕੋਈ ਹੋਰ ਵੀ ਪਰਸਨਲ ਕੰਮ ਹੋਰ ਵੀ ਹੁੰਦੇ ਨੇ, ਤੇ ਇਸ ਕਰਕੇ ਆਰਾਮ ਨਹੀਂ ਕਰ ਸਕਦੇ ਤੇ ਬਿਲਕੁਲ ਠੀਕ ਹਾਂ। ਪਰਸੋਂ ਵੀ ਇੱਕ ਅ, ਵੀਹ ਫੁੱਟ ਡੂੰਘੇ ਪਾਣੀ 'ਚ, ਵੀਹ ਤੋਂ ਲੈ ਕੇ ਚਾਲੀ ਫੁੱਟ ਡੂੰਘੇ ਪਾਣੀ 'ਚ ਕਿਸ਼ਤੀ 'ਚ ਜਾ ਰਹੇ ਸੀ ਤੇ ਉਸ ਦਿਨ ਵੀ ਕਿਸ਼ਤੀ ਡੋਲ ਗਈ ਸੀ ਸਫੇਦੇ ਦੇ ਨਾਲ ਲੱਗਣ। ਉਸ ਦਿਨ ਵੀ ਪ੍ਰਮਾਤਮਾ ਨੇ ਅਹ, ਮਿਹਰ ਕੀਤੀ, ਬਚਤ ਹੋ ਗਈ ਬਹੁਤ ਜ਼ਿਆਦਾ। ਤੇ ਜਿੱਥੇ ਤੱਕ ਸਾਡੇ ਭਰਾ ਬੈਠੇ ਨੇ, ਜਿੱਥੇ ਵੀ ਸਾਨੂੰ ਕੋਈ ਵੀ ਜੋਖਿਮ ਵਿੱਚ ਜਾ ਕੇ ਵੀ ਉਹਨਾਂ ਤੱਕ ਪਹੁੰਚ ਕਰਨੀ ਪਵੇ, ਅਸੀਂ ਕਰਾਂਗੇ। ਮੈਨੂੰ ਇੱਕ ਦੋ ਘਰਾਂ ਦਾ ਫੋਨ ਆਇਆ ਕਿ ਅਸੀਂ ਕਾਫੀ ਦਿਨਾਂ ਤੋਂ, ਤਿੰਨ ਦਿਨਾਂ ਤੋਂ ਚਾਹ ਨਹੀਂ ਪੀਤੀ, ਸਾਡੇ ਕੋਲ ਰਾਸ਼ਨ ਨਹੀਂ ਹੈ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਅੱਜ ਸਾ- ਪਹੁੰਚਾ ਦਿੱਤਾ ਜਾਏਗਾ, ਜਿਵੇਂ ਮਰਜ਼ੀ ਪਹੁੰਚਾਇਆ ਜਾਵੇ, ਕੋਈ ਚੀਜ਼ ਪਹੁੰਚਾਣੀ ਹੈ। ਪੱਠਿਆਂ ਦੀ ਸੇਵਾ ਸਾਡੇ ਵੱਲੋਂ ਨਿਰੰਤਰ ਕੀਤੀ ਜਾ ਰਹੀ ਹੈ। ਕਿਸੇ ਨੇ ਪੱਠੇ ਲੈਣੇ ਹੋਣ ਤਾਂ ਤੁਸੀਂ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਪੱਠੇ ਮੈਂ ਆਪਣੇ ਆਪ ਮੁਹੱਈਆ ਕਰਵਾ ਦਾਂਗਾ। ਤੁਸੀਂ ਆਪਣਾ ਵਹੀਕਲ ਲੈ ਕੇ ਆ ਜਾਓ, ਤੁਹਾਨੂੰ ਮੁਹੱਈਆ ਕਰਵਾ ਦਾਂਗਾ। ਰਹਿ ਗਈ ਕੋਈ ਘਰ, ਕੋਈ ਅੱਠ ਦਸ ਘਰ ਕੋਈ ਜਗ੍ਹਾ ਤੇ ਰਹਿ ਗਏ ਨੇ ਰੇਤੀ ਵਾਲੀ ਭੈਣੀ ਤੋਂ, ਤੇ ਕੋਈ ਹੋਰ ਦੋਨਾਂ ਨਾਨਕ ਵਾਲੇ ਪਾਸੇ ਪੰਜ ਸੱਤ ਘਰ ਰਹਿ ਗਏ ਨੇ ਰਾਸ਼ਨ ਵਾਲੇ, ਤੇ ਉਹਨਾਂ ਨੂੰ ਵੀ ਅਸੀਂ ਅੱਜ ਆ ਕੇ ਗੱਟੀ ਨੰਬਰ ਤਿੰਨ 'ਚ ਵੀ ਰਾਸ਼ਨ ਦੇ ਦਾਂਗੇ। ਕੁਝ ਘਰ ਗੁੱਦੜ ਭੈਣੀ 'ਚ ਵੀ ਨੇ, ਉਹਨਾਂ ਤੱਕ ਵੀ ਅਸੀਂ ਪਹੁੰਚ ਕਰਾਂਗੇ ਅੱਜ। ਹਾਂ, ਪਰ ਅੱਜ ਫਿਰ ਇੱਕ ਵਾਰ ਤੁਹਾਨੂੰ ਕਹਦਾ, ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਮੈਂ ਜੋ ਕਮਾਇਆ ਉਹ ਤੁਹਾਡਾ ਪਿਆਰ ਕਮਾਇਆ ਹੈ, ਕਿ ਅੱਜ ਤੁਹਾਡੇ ਪਿਆਰ ਸਦਕਾ ਹੀ ਕਿ ਜੋ ਵੀ ਔਂਕੜਾਂ ਆਈਆਂ ਨੇ ਉਹ ਕੁਝ ਵੀ ਨਹੀਂ, ਤੁਹਾਡੇ ਪਿਆਰ ਸਦਕਾ ਹੀ, ਤੁਹਾਡੀ ਦੁਆਵਾਂ ਸਦਕਾ ਹੀ ਪਰਮਾਤਮਾ ਨੇ ਮੈਨੂੰ ਰੱਖ ਲਿਆ। ਕਿਉਂਕਿ ਪਾਣੀ ਵਿੱਚ ਡਿੱਗਣ ਨਾਲ, ਪਾਣੀ 'ਚ ਲੰਘਦੇ ਹੋਏ ਕੋਈ ਕੀੜ ਪਤੰਗਾ, ਕੋਈ ਹੋਰ ਚੀਜ਼ਾਂ ਵੀ ਹੋ ਸਕਦੀਆਂ ਸੀ ਜਿਹਦੇ ਨਾਲ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਸੀ, ਪਰ ਪਰਮਾਤਮਾ ਦੀ ਕਿਰਪਾ ਨਾਲ ਕੁਝ ਵੀ ਨਹੀਂ ਹੋਇਆ। ਮਾਮੂਲੀ ਜਿਹੀ ਚੋਟ ਲੱਗੀ ਏ ਤੇ ਮੈਂ ਇੰਜੈਕਸ਼ਨ ਲਗਵਾ ਲਿਆ, ਬਿਲਕੁਲ ਓਕੇ ਹਾਂ। ਤੁਹਾਡੀ ਸੇਵਾ 'ਚ ਐਵੇਂ ਹੀ ਹਾਜ਼ਰ ਰਵਾਂਗੇ। ਤੇ ਹੁਣ ਸਾਢੇ ਦਸ ਵਜੇ ਤੁਹਾਨੂੰ ਆਫਿਸ ਵਿੱਚ ਮਿਲਾਂਗੇ, ਉਸ ਤੋਂ ਬਾਅਦ ਦੋ ਵਜੇ ਪਿੰਡਾਂ ਵਿੱਚ ਤੁਹਾਨੂੰ ਮਿਲਾਂਗੇ। ਤੇ ਐਵੇਂ ਪਿਆਰ ਸਪੋਰਟ ਆਪਦਾ ਬਣਾਈ ਰੱਖਣਾ। ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਸਾਡਾ ਨੰਬਰ ਹੈ, ਕੰਟੈਕਟ ਕਰਨਾ ਹੋਵੇ ਤੁਸੀਂ ਕਰ ਸਕਦੇ ਹੋ। ਹੋਰ ਕੋਈ ਸੁਝਾਅ ਦੇਣਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਦੱਸਣਾ ਹੋਵੇ, ਤੁਸੀਂ ਦੱਸ ਸਕਦੇ ਹੋ। ਮੈਂ ਕਈ ਫਿਰ ਕਹਿਦਾ ਕਿ ਤੁਹਾਡੇ ਪਿਆਰ ਸਤ ਪਿਆਰ ਦੇ ਅੱਗੇ ਸਾਡੀ ਇਹ ਜੋ ਮੁਸੀਬਤ ਵਿੱਚ ਬੈਠੇ ਹੋ, ਸਾਡੀ ਤਾਂ ਉਹ, ਅਹ, ਚੋਟ ਤਾਂ ਕੁਝ ਵੀ ਨਹੀਂ ਗੀ। ਤੁਸੀਂ ਅੱਜ ਉੱਥੇ ਬੈਠੇ ਹੋ ਜਿੱਥੇ ਤਿੰਨ ਦਰਿਆ ਪਾਰ ਕਰਨੇ ਪੈਂਦੇ ਨੇ। ਤੇ ਮੈਂ ਅਹ, ਸਾਡੇ ਮਾਨ ਸੀਐਮ ਮਾਨ ਸਾਹਿਬ ਭਗਵੰਤ ਮਾਨ ਜੀ ਅੱਗੇ ਵੀ ਅਪੀਲ ਕਰਾਂਗਾ, ਤੁਹਾਨੂੰ ਬਣਦਾ ਮੁਆਵਜ਼ਾ ਵੀ ਜਲਦ ਤੋਂ ਜਲਦ ਦਿੱਤਾ ਜਾਵੇ। ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਾਂਗਾ ਕਿ ਤੁਹਾਨੂੰ ਹਰ ਚੀਜ਼ ਮੁਹੱਈਆ ਕਰਾਈ ਜਾਵੇ। ਤੇ ਸਾਡੀ ਸੁਸਾਇਟੀ ਵੱਲੋਂ, ਪੂਜਾ ਮੈਡਮ ਦੀ ਟੀਮ ਵੱਲੋਂ ਵੀ ਹਰੇਕ ਚੀਜ਼ ਜੋ ਆਪਦੇ ਵੱਲੋਂ ਬਣ ਸਕਦਾ ਹੈ, ਅਹ ਉਹ ਤੁਹਾਡੇ ਲਈ ਪਹੁੰਚ ਕੀਤੀ ਜਾਏਗੀ, ਕਿਸੇ ਤਰ੍ਹਾਂ ਦੀ ਵੀ ਕੋਈ ਚੀਜ਼ ਹੈ ਤਾਂ। ਫਿਰ ਇੱਕ ਵਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਵਾਸਤੇ। ਹਜ਼ਾਰਾਂ ਲੋਕਾਂ ਨੇ ਮੈਨੂੰ ਫੋਨ ਕਰਕੇ ਪੁੱਛਿਆ ਕਿ ਤੁਸੀਂ ਠੀਕ ਹੋ? ਹਾਂ, ਮੈਂ ਬਿਲਕੁਲ ਠੀਕ ਹਾਂ। ਤੁਹਾਡੀ ਸੇਵਾ 'ਚ ਐਵੇਂ ਹੀ ਹਾਜ਼ਰ ਰਵਾਂਗੇ।